ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਸ਼ਾਮ ਹੋ ਗਈ, ਠੰਡੀ ਹਵਾ ਇੰਨੀ ਚੱਲ ਰਹੀ ਹੈ, ਬੁਰਾ ਹਾਲ ਹੋਇਆ ਪਿਆ। ਉਧਰ ਪਿੰਦਰ ਤੋਂ ਗੇਟ ਨਹੀਂ ਅੜਦਾ। ਕੀ ਹੋ ਗਿਆ, ਅੜਦਾ ਨਹੀਂ? ਅੱਜ ਵਿਚਰ ਗਿਆ।
ਅੜ ਗਿਆ, ਦੁਬਾਰੇ ਬੈਕ ਗਿਆ ਗਿਆ।
ਓਹੋ, ਇਹ ਗੇਟ ਵੀ ਜਵਾਕਾਂ ਵਾਂਗੂ ਜਿੱਦੇ ਵਿਚਰ ਜਾਂਦਾ ਉਦਾਂ ਹੀ ਕਰਦਾ। ਹਾਏ ਹਾਏ, ਅੱਜ ਤਾਂ ਜਮੀ ਆਏ ਸੀਤ ਲਹਿਰ ਹਵਾ ਚੱਲ ਰਹੀ ਹੈ। ਇਹ ਇਹ ਚੱਲ, ਇਹ ਗਿਆ ਬਾਰੇ, ਗਿਆ ਬਾਰੇ।
ਐਂ ਬੈਕ ਆਇਆ।
ਹੱਥ 'ਚ ਨਾ ਖਾ ਲਿਓ, ਗੇਟ ਤਾਂ ਖੋਲੋ ਹੀ ਨਾ, ਅੱਜ ਐ ਆਉਂਦੀ ਆ ਹਵਾ। ਆ ਉਰੇ ਧੁੱਪਾ ਮਾੜੀ ਜਿਹੀ, ਇੱਥੇ ਖੜ ਜਾਓ। ਤੂੰ ਪੈਰਾਂ 'ਚ ਜਰਾਬਾਂ ਪਾ ਲਾ, ਨਿੱਘੇ ਪਾਣੀ ਧੋ ਕੇ। ਹਾਏ ਹਾਏ, ਸੇਕ ਜਾਂਦਾ ਉਰੇ। ਉਰੇ ਧੁੱਪ ਰਹਿ ਗਈ, ਉਰੇ ਕੁਰਸੀ ਡਾਹ ਕੇ ਬਹਿ ਜਾਓ ਜਿੰਨਾ ਚਿਰ ਆਏਗੀ, ਕੰਮ ਫੇਰ ਹੀ ਕਰਾਂਗੇ। ਠੰਡ ਵਾਲੀ ਆ, ਮੀਂਹ ਬਹੁਤ ਪੈ ਗਿਆ ਕੱਲ, ਬੁਰਾ ਹਾਲ ਹੋਇਆ ਪਿਆ ਅੱਜ ਤਾਂ। ਸਾਡੇ ਇੱਥੇ ਬਾਥਰੂਮਾਂ ਕੋਲੇ, ਮਸ਼ੀਨ ਕੋਲੇ ਧੁੱਪ ਰਹਿ ਗਈ। ਹਜੇ ਸਬਜ਼ੀ ਦਾ ਕੁਛ ਨਹੀਂ। ਮੇਰੇ ਦੇਖੋ ਜੀ ਇਦਾਂ ਮੂੰਹ ਹੋਇਆ ਪਿਆ, ਬਸ ਆਹ ਦੋ ਨਿਸ਼ਾਨ ਜੇ ਰਹਿ ਗਏ, ਊਂ ਬਾਕੀ ਤਾਂ ਹੋ ਗਿਆ ਠੀਕ। ਆਹ ਉਰੇ ਪਤਾ ਨਹੀਂ ਕੀ ਦੁਬਾਰੇ ਸਾਲੇ ਜੇ ਭਰ ਗਏ ਇਹ, ਮੈਂ ਦੇਖੀ ਨਹੀਂ। ਨਹੀਂ ਮਹੂ ਹੈ ਫੋਲਕ ਜਾਂ ਖਰੀਂਡ ਆਇਆ ਹੋਇਆ, ਹੁਣ ਤਾਂ ਠੀਕ ਹੋ ਗਿਆ। ਚੱਲ ਹਫ਼ਤਾ ਰਹਿ ਗਿਆ ਸਾਡੇ ਵਿਆਹ ਜਾਣ ਚ, ਉਦੋਂ ਤੱਕ ਤਾਂ ਠੀਕ ਹੋ ਹੀ ਜਾਊਗਾ। ਇੱਕ ਵਿਆਹ ਦਾ ਕਾਰਡ ਡੱਬੇ ਅੱਜ ਭੂਆ ਜੀ ਦੀ ਪੋਤੀ ਦਾ ਉਹ ਪਾ ਗਏ, ਸਵੇਰੇ ਜਲਦੀ ਜਲਦੀ ਫੜਾ ਗਏ। ਤੇ ਹਫ਼ਤੇ ਹਫ਼ਤੇ ਦੇ ਫਰਕ ਨਾਲ ਤਿੰਨ ਵਿਆਹ ਆ ਰਹੇ ਨੇ, ਚਾਰ ਹੁਣ। ਕੀ ਕਰੀਏ, ਠੰਡ ਬਹੁਤ ਹੋਈ ਪਈ ਹੈ। ਤੇ ਮੈਨੂੰ ਕਹਿੰਦੇ ਸਿਰ ਨਹਾਉਣਾ ਨਹੀਂ, ਇਹਦੇ ਕਰਕੇ ਮੇਰਾ ਸਿਰ 'ਚ ਵੀ ਧੌਲੇ ਆਏ ਪਏ ਨੇ। ਦੇਖੋ ਜੀ ਕੀ ਕਰੀਏ, ਬਾਹਲਾ ਔਖਾ ਕਰਦੇ ਨੇ ਤਾਂ ਮਿੰਟ 'ਚ ਹੀ। ਹੁਣ ਤਾਂ ਹੁਣ ਅਸੀਂ ਤਾਂ ਵਿਆਹ ਵੇਲੇ ਦੇ ਪਹਿਲਾਂ ਦੇ ਹੀ ਉਹ ਕਰਿਆ ਹੋਇਆ ਹੈਗਾ, ਉਹ ਤੋਂ ਬਾਅਦ ਤਾਂ ਨਹੀਂ ਲਾਇਆ, ਮਹੀਨਾ ਡੇਢ ਮਹੀਨਾ ਹੋ ਗਿਆ। ਹੁਣ ਚਿੱਟੇ ਵਾਲ ਦਿਖਣ ਲੱਗ ਗਏ। ਹਾਏ ਹਾਏ। ਲਓ ਜੀ, ਹੁਣ ਆਪਾਂ ਪੰਜ ਵੱਜ ਗਏ, ਕਿਸੇ ਵੀ ਤਾਂ ਸਬਜ਼ੀ ਦਾ ਨਹੀਂ ਕੋਈ ਮੂੰਹ ਸਿਰ ਹੋ ਰਿਹਾ, ਕੀ ਖਾਈਏ ਕੀ ਛੱਡੀਏ। ਜਵਾਕ ਕਦੇ ਕਹਿੰਦੇ ਨੇ ਅਸੀਂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ। ਪਿੰਦਰ ਕੱਖ ਵੱਢ ਲਿਆ ਆ, ਕਹਿੰਦਾ ਉੱਥੇ ਮੀਂਹ ਪਿਆ ਕਰਕੇ ਗਾਰੇ 'ਚ ਪੈਰ ਦੇਖੀ। ਉਹ ਅੱਜ ਕੀ ਸਿਸਟਮ ਚੱਲ ਰਿਹਾ ਅੱਜ ਮੈਂ ਇਸ ਨੂੰ ਕੀ ਹੋਇਆ ਪਿਆ? ਚੱਲ ਮੈਂ ਤਾਂ ਚੋ ਹੀ ਦਿੰਨੀ ਆ ਪਰਾਂ। ਦਸ ਮਿੰਟਾਂ ਬਾਅਦ ਮਗਰ ਹੋ ਕੇ ਖੜ ਜਾਂਦੀ ਹੈ, ਤਿੰਨ ਚਾਰ ਵਾਰੀ ਉਹ ਕਰਤੀ। ਚੰਗਾ ਆਈ ਲੈ, ਹੁਣ ਕੰਮ ਨਿਬੇੜ ਹੀ ਦਿੰਨੇ ਆ। ਚੱਲ ਚੱਲ, ਖੋਲਦੀ ਨਹੀਂ ਹੈਗੀ। ਨਾ ਗਿਆ ਨਹੀਂ ਮੂੰਹ, ਚੱਲ ਠੀਕ ਹੈ। ਲਓ ਜੀ, ਹੁਣ ਆਪਾਂ ਇੱਥੋਂ ਫਰਸ਼ ਸੁੰਬਰ ਲਈਏ, ਇੰਨੇ ਸਰਦਾਰ ਆ ਜਾਣਗੇ। ਟੋਕਾ ਕਰਕੇ ਫਿਰ ਕੱਖ ਕੰਡਾ ਪਾ ਕੇ ਪੱਲੀਆਂ ਸਿੱਟੀਏ, ਠੰਡੀ ਹਵਾ ਬਹੁਤ ਆ ਰਹੀ ਹੈ। ਮੈਨੂੰ ਭੈਣਾ ਮੈਂ ਪਹਿਲਾਂ ਵੀ ਇੱਕ ਵਾਰ ਵੀਡੀਓ 'ਚ ਦੱਸਤਾ ਸੀ ਵੀ ਹਨਾ ਚਿੱਟੇ ਧੋਲੇ ਆਏ ਪਏ ਨੇ ਵਾਲ, ਸਿਰ ਚਿੱਟਾ ਹੋ ਗਿਆ। ਕਹਿੰਦੇ ਤੁਸੀਂ ਐਂ ਕਿਉਂ ਦੱਸਦੇ ਹੋ ਵੀ ਡਾਈ ਲਾਉਂਦੇ ਹੋ? ਲੈ ਇਹ 'ਚ ਕੀ ਹੈ, ਇਹ 'ਚ ਹੁਣ ਹੁਣ ਇਹ ਤਾਂ ਪਤਾ ਹੀ ਹੈ। ਇਹ ਤਾਂ ਹੁਣ ਥੋੜ੍ਹਾ ਜਿਹਾ ਕਮਲ ਹੋਰਾਂ ਕਿੱਡੇ ਕਿੱਡੇ ਕੁ ਨੇ ਲੈ, ਕਮਲ ਤੇ ਅਮਨ, ਉਹਨਾਂ ਦੇ ਵੀ ਚਿੱਟੇ ਵਾਲ ਹੋਏ ਪਏ ਨੇ ਵਿੱਚ, ਮਹਿਤਾਬ ਦੇ ਵੀ ਹੋ ਗਏ ਤੇ ਉਹਨੂੰ ਵੀ ਦਵਾਈ ਦਵਾ ਕੇ ਠੀਕ ਹੋਈ ਆ ਉਹ।
ਹੁਣ ਤਾਂ ਜੀ ਉਮਰ ਦਾ ਤਾਂ ਹਿਸਾਬ ਹੀ ਨਹੀਂ, ਹੁਣ ਤਾਂ ਇਹ ਤਾਂ ਦਸ ਸਾਲਾਂ ਦੇ ਜਵਾਕਾਂ ਦੇ ਆਏ ਪਏ ਨੇ, ਨਾਲੇ ਆਪਣੇ ਵਰਗਿਆਂ ਦੇ ਤਾਂ ਹੁਣ ਚਾਲੀ ਚਾਲੀ ਸਾਲ ਦੇ ਹੋ ਰਹੇ ਆ। ਟੈਨਸ਼ਨਾਂ ਆਪਣੇ ਤੇ ਜ਼ਿੰਮੇਵਾਰੀਆਂ ਕਿੱਡੀਆਂ ਕਿੱਡੀਆਂ ਪੈ ਰਹੀਆਂ ਨੇ, ਆਪਣੇ ਤਾਂ ਵਾਧੂ ਆਉਣੇ ਨੇ ਹਨਾ। ਤੇ ਚਲੋ ਜੀ, ਹੁਣ ਮੈਂ ਥੋੜ੍ਹੀ ਐਂ ਜਿੱਥੇ ਧੁੱਪ ਹੁੰਦੀ ਆ ਉੱਥੇ ਭੱਜ ਭੱਜ ਖੜ੍ਹਦੇ ਹਾਂ ਜਾ ਕੇ, ਧੁੱਪ ਭਾਲਦੇ ਫਿਰਦੇ ਆ, ਉਹ ਫੇਰ ਚੁੰਗੀ ਜਾਂਦਾ। ਲੈ ਮੈਂ ਪਹਿਲਾਂ ਧਾਰ ਕੱਢ ਲਾਂ, ਉਹਨਾਂ ਦਾ ਕੰਮ ਨਿਬੇੜ ਹੀ ਦੇਵਾਂ, ਫਿਰ ਮਿਲਦੇ ਹਾਂ। ਡਿੱਗ ਜਾ ਡਿੱਗ ਜਾ, ਕਿਵੇਂ ਮੱਚਦੀਆਂ ਨੇ।
ਆਮਲਾ ਕੈਂਡੀ ਖਾਓ ਤਾਂ ਸਹੀ।
ਇਹ ਨਹੀਂ ਆਉਂਦੀ।
ਕਿਉਂ, ਕੀ ਹੋ ਗਿਆ? ਲੈ ਚਲੋ ਫਿਰ ਖਾ ਕੇ ਦੇਖੋ।
ਚਲੋ ਲਓ ਜੀ, ਦਰਾਣੀ ਹੈ ਮੇਰੀ ਤੂੰ, ਪਤਾ ਨਹੀਂ ਹੁੰਦਾ ਆਪਾਂ ਦਰਾਣੀ ਜਠਾਣੀਆਂ ਇਕੱਠੀਆਂ ਹੋਈਆਂ ਨੇ।
ਹਾਂ, ਤਾਂ ਦੇਖ ਲਓ।
ਆਮਲਾ ਕੈਂਡੀ ਬਣਾ ਕੇ ਲਈ ਆ ਰਣਦੀਪ, ਟੇਸਟੀ ਹੁੰਦਾ।
ਨਵੀਂ ਰੈਸਪੀ, ਟੇਸਟੀ ਹੈ, ਵਧੀਆ।
ਹੂੰ ਹੂੰ
ਫਸਟ ਟਾਈਮ ਬਣਾਈ ਹੈ ਮੈਂ। ਮੈਂ ਕਿਹਾ ਚੱਲ ਮੇਰੀ ਸਹੇਲੀਆਂ ਨੂੰ ਖਵਾਨੀ ਆ।
ਖੱਟ ਮਿੱਠੀ ਜੀ ਆ। ਹੂੰ ਆ ਵਧੀਆ, ਤੂੰ ਬਣਾ ਕੇ ਸਾਨੂੰ ਟੇਸਟ ਕਰਾਉਣ ਆ ਜਾ ਕਰ, ਸਾਨੂੰ ਮੌਜ ਲੱਗੀ ਰਹਿੰਦੀ ਹੈ ਵੀ ਕਦੇ ਕੁਛ ਆ ਗਿਆ ਰਣਦੀਪ ਕੋਲੋਂ, ਕਦੇ ਕੁਛ।
ਸਹੀ ਦੱਸੀ ਹੋਰ। ਹਾਂਜੀ ਹਾਂ,
ਇੱਕ ਤੇਰੇ ਕੋਲ ਚੌਲਾਂ ਦੀਆਂ ਪਿੰਨੀਆਂ ਖਾ ਕੇ ਦੇਖਣ ਵਾਲੀਆਂ ਨੇ,
ਦੇਖ ਲਿਓ, ਉਹ ਵੀ ਹੈਗੀਆਂ।
ਜਿੱਦ ਬਣਾਈਆਂ ਮੈਨੂੰ ਤਾਂ ਖਵਾ ਕੇ ਜਾਈ, ਮੇਰਾ ਜੀ ਕਰਦਾ ਮੈਂ ਤਾਂ ਇੱਥੋਂ ਹੀ ਬਣਵਾ ਲੂੰ, ਘਰੇ ਕਿੱਥੇ ਐਡੀ ਹਿੰਮਤ ਹੁੰਦੀ ਆ।
ਠੀਕ ਹੈ ਜੀ। ਨਾ ਨਾ, ਕੋਈ ਨਾ, ਬਣਾ ਦਾਂਗੇ। ਹੁਣ ਤਾਂ ਫਿਰ ਛੇਤੀ ਛੇਤੀ ਕਰੋ, ਕਿਉਂਕਿ ਹੁਣ ਮੌਸਮ ਬਦਲਣ ਵਾਲਾ ਹੈ, ਫਿਰ ਖਾਧੀਆਂ ਨਹੀਂ ਜਾਣੀਆਂ।
ਟੇਸਟੀ ਨੇ। ਹੂੰ ਹੁਣ ਦੋ ਡੱਬੇ ਆ ਗਏ, ਉਹ ਖਾ ਲਈਏ ਫਿਰ।
ਹਾਂ, ਹੁਣ ਉਹ ਖਾਓ, ਫਿਰ ਬਣਵਾ ਲਿਓ ਕੋਈ ਨਾ।
ਫਿਰ ਵਿੱਚ ਦੀ ਤੇਰੇ ਵਾਲੀਆਂ ਪਿੰਨੀਆਂ, ਫਿਰ ਫਿਰ ਵਿਆਹ ਵਾਲੇ ਲੱਡੂ ਐਂ ਚੱਲਣਗੇ ਹੁਣ।
ਹੂੰ, ਬਿਲਕੁਲ ਜੀ, ਬਣਵਾ ਲਿਓ। ਹੋਰ ਫਿਰ ਫਿਰ ਵਿਆਹ ਆ ਗਿਆ।
ਹਾਂ ਮੈਂ ਤਾਂ ਮੈਂ ਤਾਂ ਬਾਈ ਤੇਈ ਫਰਵਰੀ ਤੱਕ ਹੁਣ।
ਹੈ ਇਹ ਤਾਂ ਆਮਲਾ ਕੈਂਡੀ ਬਣਾਈ, ਖਾ ਕੇ
ਆ ਕੀ ਆ? ਉਹ ਕੱਲ ਵਾਲੀ ਇਹਦੇ ਉਹ ਚ ਪੈਸੇ ਸੀ ਤੇ ਮੈਂ ਬੁਲਾਈ ਹੱਸੀ, ਮੈਂ ਕਿਹਾ ਹੁਣ ਪੜਦੀ ਨਹੀਂ ਕਰਦੀ ਉਹਨੂੰ ਪੁੱਛਿਆ ਦੇਖ ਕੀ ਆ ਇਹ।
ਖਾ ਕੇ ਦੇਖਿਆ।
ਲਓ ਜੀ, ਧਾਰ ਮੈਂ ਕੱਢਤੀ, ਸਰਦਾਰ ਜੀ ਅੱਜ ਆਈ ਨਹੀਂ ਤੇ ਤੁਸੀਂ ਥੋੜਾ ਜਿਹਾ ਚੋਨੇ ਹੁੰਦੇ ਆ। ਦੇਖੀਏ ਇੱਧਰ ਡੱਬਾ ਨਹੀਂ ਸੁੱਟ ਗਈ ਨੇ। ਆਪਣੇ ਭੂਆ ਜੀ ਦੀ ਪੋਤੀ ਦਾ ਵਿਆਹ ਤੇ ਆ ਗਈ ਭਾਜੀ। ਆਹ ਵਧੀਆ ਕੰਮ ਹੁਣ ਨਾਲ ਹੁੰਦੇ ਪਹਿਲੀ ਲਿਬੜ ਨਿਬੜ ਜਾਂਦਾ ਕਾਰਡਾਂ ਦੇ ਨਾਲ ਹੀ। ਇਹਦੇ ਵਿੱਚ ਦੂਸਰੀ ਮਖਾਣੇ, ਬਾਲੋ ਸ਼ਾਹੀ ਨੂਨ ਵਾਲੀਆਂ ਮੱਠੀਆਂ ਤੇ ਲਓ ਜੀ, ਹੁਣ ਤਾਂ ਬਹੁਤ ਸੌਖੇ ਕੰਮ ਹੋ ਰਹੇ ਨੇ ਕਾਰਡਾਂ ਦੇ ਨਾਲ ਹੀ, ਜਿਹੜੀ ਹੈਗੀ ਹੈ ਭਾਜੀ ਵਗੈਰਾ ਦਾ ਕੰਮ ਨਿਬੜ ਜਾਂਦਾ। ਇਹ ਪੰਜ ਤਰੀਕ ਦਾ ਪ੍ਰੋਗਰਾਮ ਹੈ। ਲਓ ਜੀ, ਹੁਣ ਮੈਨੂੰ ਲੱਗਦਾ ਹਰਸ਼ਪ੍ਰੀਤ ਨੂੰ ਪਤਾ ਨਹੀਂ ਉਹਨੂੰ ਚਿਕਨਗੁਨੀਆ ਹੋਇਆ ਕਰਕੇ ਨਾ ਅੱਜ ਹਵਾ ਦੂਜੀ ਚੱਲਦੀ ਸੀ ਠੰਡੀ ਠੰਡੀ, ਕਹਿੰਦੀ ਮੇਰਾ ਤਾਂ ਸਰੀਰ ਦੁਖੀ ਜਾਂਦਾ, ਹੱਡ ਦੁਖਦੇ ਨੇ। ਤੇ ਹੁਣ ਮੈਂ ਆਹ ਕੱਪੜਿਆਂ ਦੀਆਂ ਤਹਿਾਂ ਮੈਨੂੰ ਹੀ ਮਾਰਨੀਆਂ ਪੈਣਗੀਆਂ। ਆਸ ਇਹਦੇ ਫਰੂਟ ਵੀ ਸਕੂਟਰੀ 'ਚ ਹੀ ਪਏ ਨੇ, ਕੀ ਕਰੀਏ ਸ਼ਾਮ ਨੂੰ ਆਉਂਦੀ ਥੱਕ ਜਾਂਦੇ। ਆਹ ਹੋਰ ਕੀ ਪਿਆ ਇਹ 'ਚ? ਅੱਛਾ ਉਹ ਹੋਣਗੇ ਕਾਸਟਰਡ ਤੇ ਡਰਾਈ ਫਰੂਟ ਵਾਲਾ ਲਿਫਾਫਾ। ਮੈਂ ਲਿਆ ਤੈਨੂੰ ਸੇਬ, ਕੀਨੂ ਤੇ ਬਨਾਨਾ, ਇਹਨਾਂ ਨੂੰ ਟੋਕਰੀ 'ਚ ਕੱਢਦੀ ਹਾਂ। ਮੈਨੇ ਥੋੜ੍ਹਾ ਜਿਹਾ ਸਿੰਮ 'ਤੇ ਕਰਦਾ, ਮੈਂ ਉੱਧਰੋਂ ਕੱਪੜੇ ਚੱਕ ਦੂੰ, ਇਹਨੇ ਹੌਲੀ ਹੌਲੀ ਬਣ ਜੂਗਾ। ਬੇਚਾਰੀ ਕੱਪੜਿਆਂ ਦੀਆਂ ਟਹਿਾਂ ਮਾਰਦੀ ਮਾਰਦੀ ਭੱਜ ਗਈ ਉੱਠ ਕੇ, ਕਹਿੰਦੀ ਮੈਂ ਤਾਂ ਸਿਰ ਘੁੰਮਣ ਲੱਗ ਗਿਆ। ਪਤਾ ਨਹੀਂ ਪਤਾ ਨਹੀਂ ਕਹੇ ਜੀ ਬਿਮਾਰੀ ਜੀ ਸ਼ੁਰੂ ਹੋਈ ਆ ਇਹ, ਰੁਕ ਰੁਕ ਕੇ ਫਿਰ ਹੋ ਜਾਂਦੀ ਹੈ, ਵਿੱਚ ਦੀ ਠੀਕ ਹੋ ਜਾਂਦੇ ਨੇ, ਫਿਰ ਫਿਰ ਹੋ ਜਾਂਦੀ ਹੈ। ਹੁਣ ਇਹ ਧੁੱਪ ਲਵਾਈ ਤੀ ਕੱਪੜਿਆਂ ਨੂੰ, ਸੁੱਕ ਗਏ। ਹਜੇ ਸਬਜ਼ੀ ਦਾ ਨਹੀਂ ਕੋਈ ਵੀ ਉਹ। ਮੈਨੂੰ ਭੈਣਾਂ ਫਿਰ ਕਹਿੰਦੀਆਂ ਨੇ ਮੂੰਗੀ ਦੀ ਦਾਲ ਹੁੰਦੀ ਹੈ, ਸਬਜ਼ੀ ਨਹੀਂ। ਸਾਨੂੰ ਤਾਂ ਆਦਤ ਹੀ ਪੈ ਰਹੀ ਹੈ ਹਰੇਕ ਚੀਜ਼ ਨੂੰ, ਦਾਲ ਸਬਜ਼ੀ ਵੀ ਕਹੀ ਜਾਂਦੇ ਹਾਂ। ਕੀ ਕਰੀਏ, ਸਿਆਲ 'ਚ ਕੱਪੜੇ ਨਹੀਂ ਲੋਟ ਆਉਂਦੇ, ਸੌਲ ਕੋਟੀਆਂ, ਇੱਕ ਇੱਕ ਜਾਣੇ ਦੇ ਦਸ ਦਸ ਕੱਪੜੇ ਹੋਏ ਪਏ ਨੇ, ਅਲਮਾਰੀਆਂ 'ਚ ਧਰਨ ਨੂੰ ਥਾਂ ਨਹੀਂ, ਜਦੋਂ ਕਿਧਰੇ ਜਾਣਾ ਉਦੋਂ ਪਾਉਣ ਨੂੰ ਥਾਂ ਨਹੀਂ। ਸੋਲ ਸਟੋਲ ਕੁਛ ਕੁ ਤਾਂ ਚੱਕ ਤੇ ਤੇ ਚਾਰ ਕੁ ਰਹਿ ਗਏ ਉਹਦੇ। ਪਹਿਲਾਂ ਵਿਚਾਰੇ ਨੇ ਦੋ ਵਾਰੀ ਧੋਤੇ ਨੇ, ਉੱਧਰੋਂ ਬਾਥਰੂਮ ਧੋ ਕੇ ਆਈ, ਪੋਚੇ ਪੂਚੇ ਲਾਏ ਨੇ, ਉਹਦਾ ਕੰਮ ਵੀ ਬਹੁਤ ਜਲਦੀ। ਅੱਜ ਠੰਡ ਤੀ, ਠੰਡੀ ਹਵਾ ਚੱਲਦੀ ਤੀ। ਮੀਂਹ ਪਾ ਕੇ ਰੱਬ ਨੇ ਤਾਂ ਬਹੁਤ ਜ਼ਿਆਦਾ ਠੰਡ ਕਰਤੀ। ਸਭ ਤੋਂ ਜ਼ਿਆਦਾ ਕੱਪੜੇ ਘਰ ਦੇ ਵਿੱਚ ਮੇਰੇ ਨੇ। ਨਾਲੇ ਹਜੇ ਜਦੋਂ ਕਿਤੇ ਵੀ ਜਾਣਾ ਹੋਵੇ ਉਦੋਂ ਉੱਪਰ ਅਲਮਾਰੀਆਂ ਫਰੋਲਦੇ ਰਹਿੰਦੇ ਆ ਵੀ ਕੱਪੜੇ ਨਹੀਂ ਹੈਗੇ। ਆਹ ਤਾਂ ਪਿੰਦਰ ਦਾ ਝੁੱਗਾ ਬਲਾਈ ਧੌੜ ਵਰਗਾ ਪਿਆ, ਇਹ 'ਚ ਤਾਂ ਨਹੀਂ ਠੰਡ ਲੱਗਦੀ ਹੋਣੀ। ਬਲਾਈ ਮੋਟਾ ਹੈ, ਉੱਚਾ ਹੋ ਗਿਆ, ਪਿਛਲੇ ਸਾਲ ਲਿਆਂਦਾ ਸੀ। ਪਤਾ ਨਹੀਂ ਕਦੋਂ ਦਾ।
ਆ ਚਾਕਲੇਟਾਂ ਜਿਹੀਆਂ ਕੱਢ ਲੈ ਤੂੰ। ਇੱਕ ਮੇਰੀ ਭੈਣਾਂ ਨੂੰ ਰਿਕਵੈਸਟ ਹੈ ਜੀ, ਤੇ ਜਿੰਨਾ ਵੀ ਭੈਣਾਂ ਦੇ ਸੂਟ ਨੇ ਜਾਂ ਤੁਸੀਂ ਕੋਈ ਮੈਸੇਜ ਕਰਕੇ ਪੁੱਛਣਾ, ਤੇ ਆਪਾਂ ਨੇ ਬੁਟੀਕ ਵਾਲਾ ਫੋਨ ਹੈ ਜਿਹੜਾ ਉਹ ਚੇਂਜ ਕੀਤਾ। ਉਹ ਪਹਿਲਾਂ ਵਾਲਾ ਫੋਨ ਬਾਹਲਾ ਬੁਰਾ ਹਾਲ ਹੋਇਆ ਪਿਆ ਸੀ, ਚੱਲਦਾ ਨਹੀਂ ਸੀ, ਨਾ ਫੋਨ ਚੱਕਿਆ ਜਾਂਦਾ ਸੀ, ਹੈ ਨਾ। ਆਪਾਂ ਨਵੇਂ ਫੋਨ ਦੇ ਵਿੱਚ ਸਿੰਮ ਪਾਇਆ, ਨਾਮ ਤੁਹਾਡੇ ਸਾਰਿਆਂ ਦੇ ਆ ਗਏ, ਕੁਛ ਕੁ ਬਾਇਓ ਡਾਟਾ ਉਹਦੇ ਵਿੱਚ ਕੀ ਰਹਿ ਗਿਆ ਜੀ, ਤੁਹਾਡੇ ਜਿਹੜੇ ਸੂਟਾਂ ਦੀਆਂ ਫੋਟੋਆਂ ਸੀ ਉਹ ਨਹੀਂ ਡਾਊਨਲੋਡ ਹੋ ਰਹੀਆਂ ਹਜੇ। ਅਤੇ ਜਿਹੜੀ ਵੀ ਮੇਰੀ ਭੈਣ ਨੇ ਮੈਸੇਜ ਕਰੂਗੀ ਜੀ, ਤੁਸੀਂ ਪਹਿਲਾਂ ਆਪਣੇ ਸੂਟ ਦਾ ਸਕਰੀਨਸ਼ਾਟ ਭੇਜਿਓ ਵੀ ਸਾਡਾ ਆਹ ਸੂਟ ਹੈ ਜੀ। ਅਤੇ ਜਿਨ੍ਹਾਂ ਦੇ ਸਟਿਚਿੰਗ ਵਾਲੇ ਨੇ ਉਹ ਤੁਸੀਂ ਨਾਪ ਵੀ ਸੈਂਡ ਕਰ ਦਿਓ। ਰਿਕੁਐਸਟ ਹੀ ਹੈ, ਜੇ ਤੁਸੀਂ ਸਾਰੇ ਮੇਰਾ ਬਲੌਗ ਦੇਖਦੇ ਹੋ, ਤਕਰੀਬਨ ਦੇਖਦੇ ਹੋਵੋਗੇ, ਜਿਨ੍ਹਾਂ ਭੈਣਾਂ ਦੇ ਸੂਟ ਨੇ ਹੈ ਨਾ, ਉਹ ਮੈਨੂੰ ਆਪਣੇ ਸੂਟਾਂ ਦੀਆਂ ਫੋਟੋਆਂ ਅਤੇ ਨਾਪ ਸੈਂਡ ਕਰ ਦਿਓ ਜੀ, ਅਤੇ ਤਾਂ ਕਿ ਅਸੀਂ ਤੁਹਾਡਾ ਦੁਬਾਰਾ ਤੋਂ ਔਡਰ ਹੈ ਜਿਹੜਾ, ਬਸ ਵੈਸੇ ਤਾਂ ਤਿਆਰ ਤਾਂ ਸਾਰੇ ਸੂਟ ਹੋਏ ਪਏ ਨੇ, ਸਟਿਚਿੰਗ ਵਾਲਿਆਂ ਦੀ ਹੈਗੀ ਹੈ ਜੀ। ਮੈਨੂੰ ਐਂ ਲੱਗਦਾ ਵੀ ਪੰਜ ਚਾਰ ਕਸਟਮਰ ਦੇ ਸਟਿਚਿੰਗ ਦਾ ਨਾਪ ਚਾਹੀਦਾ ਸਾਨੂੰ। ਮੇਰੀਆਂ ਭੈਣਾਂ ਸਾਰੀਆਂ ਵੀ ਜਿਨ੍ਹਾਂ ਦੇ ਵੀ ਆਪਣੇ ਕੋਲ ਔਡਰ ਚੱਲਦੇ ਨੇ, ਪੈਂਡਿੰਗ ਪਏ ਨੇ, ਉਹ ਸਾਰੇ ਤੁਸੀਂ ਆਪਣੇ ਸੂਟਾਂ ਦੀਆਂ ਫੋਟੋਆਂ ਅਤੇ ਆਪਣੇ ਨਾਪ ਜ਼ਰੂਰ ਸੈਂਡ ਕਰਿਓ ਪਲੀਜ਼, ਰਿਕੁਐਸਟ ਹੀ ਹੈ ਬਸ। ਮੈਂ ਭੁੱਲ ਗਈ ਸੀ ਪਹਿਲਾਂ ਬਲੌਗ ਦੇ ਵਿੱਚ ਦੱਸਣਾ, ਹੁਣ ਮੇਰੇ ਯਾਦ ਆ ਗਿਆ ਵੀ ਤੁਸੀਂ ਜ਼ਰੂਰ ਨਾਪ ਸੈਂਡ ਕਰ ਦਿਓ। ਹਜੇ ਨਵਾਂ ਫੋਨ ਪਾਏ, ਸਿੰਮ ਪਾਏ ਨੂੰ ਅੱਧਾ ਕੁ ਘੰਟਾ ਹੋਇਆ, ਬਾਕੀ ਮੈਂ ਸ਼ਾਮ ਨੂੰ ਦੇਖਦੀ ਹਾਂ, ਤੁਹਾਡੇ ਜ਼ਰੂਰ ਰਿਪਲਾਈ ਕਰੂੰਗੀ ਸਾਰੇ। ਬਾਹਲਾ ਫੋਨ ਖਰਾਬ ਹੋਇਆ ਪਿਆ ਸੀ ਆਪਣਾ। ਚਲੋ ਜੀ, ਲਓ ਜੀ, ਟਾਈਮ ਪੌਣੇ ਸੱਤ ਹੋ ਗਏ, ਹੁਣ ਲਾਈਟ ਆਈ ਹੈ। ਸਰਦਾਰ ਜੀ ਕਰਦੇ ਨੇ ਟੋਕਾ ਤੇ ਮੱਝਾਂ ਦੀਆਂ ਪੱਲੀਆਂ ਪੁੱਲੀਆਂ ਹੀ ਸਿੱਟਤੀਆਂ, ਠੰਡ ਬਹੁਤ ਸੀ। ਮੈਂ ਚੁੱਲ੍ਹੇ 'ਤੇ ਆਲੂ ਉਬਾਲ ਲਏ, ਹੋਰ ਕਾਸੇ ਦੀ ਤਾਂ ਸਬਜ਼ੀ ਨੂੰ ਜੀਅ ਨਹੀਂ ਕਰਦਾ ਤੇ ਵੀ ਕਰਾਰੀ ਜੀ ਸਬਜ਼ੀ ਬਣਾਈਏ। ਪੀਤੀ ਕਹਿੰਦੀ ਮੰਮੀ ਸਬਜ਼ੀ ਕਰਾਰੀ ਜੀ ਬਣਾ ਲੈ। ਦਹੀਂ ਪਈ ਆ ਨਾਲ, ਦਹੀਂ ਖਾਣੀ ਉਹ ਦਹੀਂ ਖਾ ਲੈਣਗੇ, ਦੁੱਧ ਗਰਮ ਪੀਣਾ ਉਹ ਗਰਮ ਪੀ ਲੈਣਗੇ। ਤੇ ਧਨੀਆ ਮੈਂ ਡੁੰਗ ਲਿਆ। ਇੱਧਰ ਕੜਸੀ ਵੀ ਨਹੀਂ ਪਤਾ ਕਿੱਥੇ, ਭਾਂਡੇ ਮਾਂਜਣ ਵਾਲੇ ਪਏ ਨੇ ਹਜੇ, ਮੇਰਾ ਸਿੰਕ ਭਰਿਆ ਪਿਆ। ਕੜਸੀ ਮੈਨੂੰ ਲੱਗਦਾ ਮਾਂਜਣ ਵਾਲੀ ਪਈ ਸੀ ਦੁਪਹਿਰੇ, ਪਤਾ ਨਹੀਂ ਕੀ ਬਣਾ ਲਿਆ। ਲਓ ਜੀ, ਆਲੂ ਉਬਾਲ ਲਏ, ਹੁਣ ਮੈਂ ਧਨੀਆ ਪਾ ਦਾਂ ਚੀਰ ਕੇ, ਤੜਕਾ ਮੈਂ ਲਾਤਾ। ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਮਿਲਦੇ ਹਾਂ ਹੋਰ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।